ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਦੇ ਬਿਆਨ ਤੋਂ ਬਾਅਦ ਪੰਜਾਬ ਦੇ ਵਿੱਚ ਸਿਆਸਤ ਜਿਹੜੀ ਹੈ ਉਹ ਗਰਮਾਈ ਹੋਈ ਨਜ਼ਰ ਆ ਰਹੀ ਹੈ।
ਵੱਡੀ ਗਿਣਤੀ ਵਿੱਚ ਪਹੁੰਚੇ ਹੋਏ ਸਾਡੇ ਸਾਰੇ ਹੀ ਸਤਿਕਾਰਯੋਗ ਜੁਝਾਰੂ ਸਾਥੀ ਅਤੇ ਪਾਰਟੀ ਦੀ ਲੀਡਰਸ਼ਿਪ,
ਇੱਕ ਪਾਸੇ ਕਾਂਗਰਸ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਖਿਲਾਫ, ਸਰਕਾਰ ਖਿਲਾਫ ਮੋਰਚਾ ਖੋਲ੍ਹ ਕੇ ਬੈਠੀ ਹੈ।
ਆਓ ਫਤਿਹ ਦੀ ਸਾਂਝ ਪਾਉਣੇ ਆ। ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੂਜੇ ਪਾਸੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਉਹਨਾਂ ਨੇ ਪ੍ਰਤਾਪ ਸਿੰਘ ਬਾਜਵਾ ਅਤੇ ਕਾਂਗਰਸ ਪਾਰਟੀ ਖਿਲਾਫ ਮੋਹਾਲੀ ਦੇ ਵਿੱਚ ਮੋਰਚਾ ਖੋਲ੍ਹ ਦਿੱਤਾ।
ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਵੀ ਅੱਜ ਆਪਾਂ ਕਿਉਂ ਇਕੱਠੇ ਹੋਏ ਆ, ਕਿਉਂਕਿ ਤੁਸੀਂ ਵਿਧਾਨ ਸਭਾ ਦੇ ਵਿੱਚ
ਤੁਹਾਨੂੰ ਤਸਵੀਰ ਵਿਖਾਉਂਦੇ ਹਾਂ ਇਸ ਵਕਤ ਫੇਸ 2 ਦੇ ਵਿੱਚ ਜਿਸ ਢੰਗ ਦੇ ਨਾਲ ਆਮ ਆਦਮੀ ਪਾਰਟੀ ਦੀ ਇੱਕ ਵੱਡਾ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ ਹੈ।
ਬਾਜਵਾ ਸਾਹਿਬ ਵਰਗੇ ਲੀਡਰਾਂ ਨੂੰ ਜਾਂ ਹੋਰ ਜਿਹੜੇ ਕਾਂਗਰਸੀ ਲੀਡਰ ਹੈ ਉਹਨਾਂ ਨੂੰ ਅਕਸਰ ਬੋਲਦੇ ਸੁਣਿਆ ਹੋਵੇਗਾ।
ਪ੍ਰਤਾਪ ਸਿੰਘ ਬਾਜਵਾ ਦਾ ਜਿਹੜਾ ਬਿਆਨ ਆਇਆ, ਆ ਲੱਠੇ ਦੀ ਕਰ ਰਹੇ ਨੇ ਔਰ ਹੱਥ ਦੇ ਵਿੱਚ ਜਿਹੜੇ ਆ ਤੁਸੀਂ ਪੋਸਟਰ ਵੇਖ ਸਕਦੇ ਹੋ, ਕਾਂਗਰਸ ਦਾ ਹੱਥ ਅੱਤਵਾਦੀਆਂ ਦੇ ਨਾਲ, ਇਸ ਤਰ੍ਹਾਂ ਦੇ ਸਲੋਗਨ ਲੈ ਕੇ ਆ ਸੜਕਾਂ ਦੇ ਉੱਪਰ ਉਤਰੇ ਨੇ ਔਰ ਸਪਸ਼ਟ ਲਫ਼ਜ਼ਾਂ ਦੇ ਵਿੱਚ ਜਿਹੜਾ ਪ੍ਰਤਾਪ ਸਿੰਘ ਬਾਜਵਾ ਦਾ ਬਿਆਨ ਆਇਆ,
ਜਦੋਂ ਵੀ ਉਹ ਆਮ ਆਦਮੀ ਪਾਰਟੀ ਦੇ ਲੀਡਰਾਂ ਪ੍ਰਤੀ, ਮੁੱਖ ਮੰਤਰੀ ਸਾਹਿਬ ਪ੍ਰਤੀ ਜਾਂ ਸਾਡੇ ਮੰਤਰੀ ਸਾਹਿਬਾਨਾਂ ਪ੍ਰਤੀ ਜਾਂ ਐਮਐਲਏ ਸਾਹਿਬਾਨਾਂ ਪ੍ਰਤੀ ਗੱਲ ਕਰਦੇ ਨੇ ਤਾਂ ਇੱਕੋ ਹੀ ਗੱਲ ਕਹਿੰਦੇ ਨੇ ਵੀ ਇਹ ਤਾਂ ਨਵੇਂ ਹੈ।
ਕਾਂਗਰਸ ਪਾਰਟੀ ਦੇ ਉੱਪਰ ਪੂਰੀ ਪਾਰਟੀ ਇਕਜੁੱਟ ਹੈ। ਹਾਈ ਕੋਰਟ ਦਾ ਵੀ ਰੁਖ ਕਰਦੇ ਹੋਏ ਨਜ਼ਰ ਆ ਪ੍ਰੋਟੈਸਟ ਕਰ ਰਹੇ ਹੋ, ਉਹ ਚੰਡੀਗੜ੍ਹ ਦੇ ਵਿੱਚ ਸਰਕਾਰ ਖਿਲਾਫ ਪ੍ਰੋਟੈਸਟ।
ਬਿਲਕੁਲ ਬਾਜਵਾ ਸਾਹਿਬ, ਅਸੀਂ ਤਾਂ ਨਵੇਂ ਆ, ਅਸੀਂ ਕੋਈ ਕੱਚੀ ਪੱਕੀ ਗੱਲ ਕਰ ਸਕਦੇ ਆ, ਤੁਸੀਂ ਤਾਂ ਬੜੇ ਪੁਰਾਣੇ ਹੋ, ਤੁਸੀਂ ਤਾਂ ਪੂਰੇ ਰਲੇ ਹੋਏ ਲੀਡਰ ਹੋ, ਕੀ ਤੁਹਾਨੂੰ ਅਜਿਹੀਆਂ ਗੈਰ ਜ਼ਿੰਮੇਵਾਰਾਨਾ ਗੱਲਾਂ ਕਰਨੀਆਂ ਸ਼ੋਭਾ ਦਿੰਦੀਆਂ ਨੇ?
ਮੈਂ ਬੜਾ ਅਫਸੋਸ ਹੋ ਰਿਹਾ ਕਹਿ ਕੇ ਦਰਅਸਲ ਵਿੱਚ ਕਿ ਇੱਕ ਐਕਸਪੀਰੀਅੰਸ ਲੀਡਰ, ਇੱਕ ਸੀਨੀਅਰ ਲੀਡਰ, ਇੱਕ ਸੰਵਿਧਾਨਿਕ ਪੋਸਟ ਜਿਹੜੇ ਬੈਠੇ ਨੇ ਲੀਡਰ ਆਫ ਆਪੋਜੀਸ਼ਨ, ਤੇ ਉਹਨਾਂ ਵੱਲੋਂ ਇਹੋ ਜਿਹੀ ਬਿਆਨਬਾਜ਼ੀ, ਇਹੋ ਜਿਹੇ ਬਿਆਨ ਪਬਲਿਕ ਮੀਡੀਆ 'ਚ, ਓਪਨ ਪਲੇਟਫਾਰਮ 'ਚ ਦੇਣੇ ਵਿਦਆਊਟ ਐਨੀ ਐਵੀਡੈਂਸ, ਤੇ ਮੈਂ ਕਹੂੰਗਾ ਕਿ ਇਹ punjab ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਦੇ ਲਈ ਤੇ punjab ਦੀ ਸੁਰੱਖਿਆ ਨਾਲ ਖਿਲਵਾੜ ਕਰਨ ਦੀ ਬਹੁਤ ਵੱਡੀ ਉਹਨਾਂ ਦੀ ਸੋਚ ਆ।
ਕੀ ਉੱਥੇ ਉਹਨਾਂ ਨੂੰ ਅਜਿਹੇ ਬਿਆਨ ਦੇਣੇ ਜਿਸ ਨਾਲ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣੇ, ਜਿਸ ਨਾਲ ਆਮ ਜਨਤਾ ਦੇ ਵਿੱਚ ਡਰ ਦਾ ਮਾਹੌਲ ਬਣੇ? ਕਿ ਤੁਸੀਂ ਇੱਕ ਸੂਝਵਾਨ ਲੀਡਰ ਹੋ ਕੇ, ਪੁਰਾਣੇ ਲੀਡਰ ਹੋ ਕੇ ਅਜਿਹੇ ਬਿਆਨ ਦਿੰਦੇ ਤੁਹਾਨੂੰ ਸ਼ੋਭਾ ਦਿੰਦੀ ਹੈ?
ਤੇ ਮੈਂ ਇਹੀ ਕਹੂੰਗਾ ਕਿ ਉਹਨਾਂ ਦਾ ਇੱਕ ਪੋਲੀਟੀਕਲ ਸਟੰਟ ਹੈਗਾ, nothing else, nothing more than that. ਉਹਨਾਂ ਕੋਲ ਕੁਝ ਨਹੀਂ ਹੈਗਾ, ਸਿਰਫ ਇੱਕ ਮਾਈਲੇਜ ਲੈਣ ਲਈ, ਮੀਡੀਆ 'ਚ ਰਹਿਣ ਲਈ, ਅਖਬਾਰਾਂ 'ਚ ਰਹਿਣ ਲਈ ਕਿ ਮੇਰਾ ਨਾਂ ਚੱਲਦਾ ਰਹੇ।
ਇਹਨਾਂ ਗੱਲਾਂ ਦਾ ਜ਼ਰੂਰ ਇਕੱਲੇ ਬਾਜਵਾ ਸਾਹਿਬ ਨੂੰ ਨਹੀਂ, ਜਿਹੜੇ ਇੱਕ ਕਾਂਗਰਸੀ ਲੀਡਰ ਅੱਜ ਬੱਸਾਂ ਭਰ ਭਰ ਕੇ ਉਹਨਾਂ ਦੇ ਹੱਕ 'ਚ ਆ ਰਹੇ ਹੈ, ਉਹਨਾਂ ਨੂੰ ਵੀ ਸੋਚਣਾ ਚਾਹੀਦਾ ਹੈ ਵੀ ਕੀ ਅਜਿਹੇ ਬਿਆਨ ਅਸੀਂ ਦੇਈਏ ਵੀ ਇੱਥੇ punjab ਦੇ ਵਿੱਚ ਇੰਨੇ ਬੰਬ ਪਏ ਨੇ, ਕੀ ਪੰਜਾਬੀਆਂ ਨੇ ਕਾਲਾ ਦੌਰ ਨਹੀਂ ਦੇਖਿਆ?
ਇਸੇ ਤਰ੍ਹਾਂ ਹੀ ਉਹਨਾਂ ਨੇ ਪਿਛਲੇ ਕੁਝ ਦਿਨਾਂ 'ਚ ਬਜਟ ਸੈਸ਼ਨ ਚੱਲਦਾ ਸੀਗਾ, ਜੋ ਸ਼ਬਦ ਉਹਨੇ ਬਾਬਾ ਸੀਚੇਵਾਲ ਸਾਹਿਬ ਦੇ ਖਿਲਾਫ ਬੋਲੇ ਸੀਗੇ। ਇਹ ਸਿਰਫ ਉਹ ਚਾਹੁੰਦੇ ਕਿ ਮੇਰਾ ਨਾਂ ਖਬਰਾਂ 'ਚ ਰਵੇ, ਨਥਿੰਗ ਮੋਰ ਦੈਨ that. ਤੇ ਅਸੀਂ punjab ਦੇ ਲੋਕਾਂ ਨਾਲ ਖੜੇ ਆ, punjab ਦੀ ਜਨਤਾ ਨਾਲ ਖੜੇ ਆ, ਤੇ ਅਸੀਂ ਸਾਡੀ ਆਮ ਆਦਮੀ ਪਾਰਟੀ ਸਰਕਾਰ, ਸੀਐਮ ਸਾਹਿਬ ਸਰਦਾਰ ਭਗਵੰਤ ਜੀ ਮਾਨ, ਇਹ ਕਦੇ ਵੀ ਨਹੀਂ ਬਰਦਾਸ਼ਤ ਕਰਾਂਗੇ ਆਪਾਂ, ਚਾਹੇ ਕੋਈ ਵੀ ਵਿਅਕਤੀ ਹੋਵੇ, ਕੋਈ ਵੀ ਸ਼ਖਸ ਹੋਵੇ, ਚਾਹੇ ਉਹ ਰਾਜਨੀਤਿਕ ਸ਼ਖਸ ਹੋਵੇ ਜਾਂ ਕੋਈ ਵੀ ਬੰਦਾ ਹੋਵੇ, ਜਿਹੜਾ ਵੀ punjab ਦੀ ਅਮਨ ਸ਼ਾਂਤੀ ਨਾਲ ਜਾਂ ਸੁਰੱਖਿਆ ਨਾਲ ਖਿਲਵਾੜ ਕਰੂਗਾ, ਉਹਨਾਂ ਅਸੀਂ ਆਪਾਂ ਸਖਤੀ ਨਾਲ ਨਜਿੱਠਾਂਗੇ ਆਪਾਂ।
ਕੀ ਪੰਜਾਬੀਆਂ ਨੇ ਬੰਬਾਂ ਵਾਲਾ ਸਮਾਂ ਨਹੀਂ ਦੇਖਿਆ? ਅਜਿਹੇ ਲੀਡਰਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ, ਜੋ ਕਿ ਇੱਕ ਉਮਰ ਦੇ ਹਿਸਾਬ ਨਾਲ ਵੀ ਬਹੁਤ ਆਪਣੇ ਤੋਂ ਵੱਡੇ ਨੇ ਤੇ ਰਾਜਨੀਤਿਕ ਕੈਰੀਅਰ ਵੀ ਉਹਨਾਂ ਦਾ ਬਹੁਤ ਵੱਡਾ ਹੈ, ਪਰ ਫੇਰ ਵੀ ਉਹਨਾਂ ਨੂੰ ਇੱਕ ਬੱਚਿਆਂ ਵਾਲੇ ਬਿਆਨ ਦੇਣੇ, ਇੱਕ
ਪਾਰਟੀ ਨੂੰ ਪ੍ਰੋਟੈਸਟ ਦੀ ਕੀ ਲੋੜ ਪੈ ਗਈ?
ਇਹ ਸਿੰਬੋਲਿਕ ਹੈਗਾ।
ਨਾ ਸਮਝ ਬੰਦੇ ਵਾਲੇ ਬਿਆਨ ਦੇਣੇ, ਇਹ ਇੱਕ ਬੜੀ ਸ਼ਰਮ ਦੀ ਗੱਲ ਹੈ।
ਲੋਕਾਂ ਨੂੰ ਅਸੀਂ, punjab ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਜਿਹੜੇ ਸਾਡੇ ਲੀਡਰ ਆਫ ਆਪੋਜੀਸ਼ਨ ਆ, ਜਿਹੜੀ ਗਲਤ ਬਿਆਨਬਾਜ਼ੀ ਕਰਕੇ ਲੋਕਾਂ ਦਾ ਮਾਹੌਲ ਖਰਾਬ ਕਰ ਰਹੇ ਆ, ਅਸੀਂ ਦੱਸ ਰਹੇ ਹਾਂ ਕਿ ਅਸੀਂ ਲੋਕਾਂ ਦੇ ਨਾਲ ਆ, punjab ਦੇ ਹੱਕਾਂ ਲਈ, punjab ਦੀ ਸੁਰੱਖਿਆ ਲਈ, punjab ਦੇ ਅਮਨ ਸ਼ਾਂਤੀ ਲਈ punjab ਸਰਕਾਰ punjab ਦੇ ਲੋਕਾਂ ਨਾਲ ਖੜੀ ਹੈ ਜੀ।
ਤੇ ਅਸੀਂ ਵੀ ਇਸ ਗੱਲ ਤੇ ਮਾਨ ਸਾਹਿਬ ਦੇ ਬੜੇ ਧੰਨਵਾਦੀ ਹਾਂ ਵੀ ਜਦੋਂ ਉਹਨਾਂ ਨੇ ਅਜਿਹਾ ਬਿਆਨ ਦਿੱਤਾ, ਨਾਲ ਦੀ ਨਾਲ ਉਹਨਾਂ ਤੇ ਕਾਰਵਾਈ ਹੋਣੀ, ਇਹ ਵੀ ਇੱਕ ਸ਼ਾਬਾਸ਼ੇ ਦੀ ਗੱਲ ਹੈ। ਇਹ ਆਪਣੀ ਸਰਕਾਰ ਲਈ ਇੱਕ ਚੰਗੀ ਗੱਲ ਹੈ, ਕਿਉਂਕਿ ਅੱਜ ਅਜਿਹੇ ਲੋਕ ਬੋਲਦੇ ਆ, ਕੱਲ ਨੂੰ ਤਾਂ ਕੋਈ ਵੀ ਚੱਕ ਕੇ ਬਿਆਨ ਦੇ ਸਕਦਾ, ਕੁਝ ਵੀ ਕਹਿ ਸਕਦਾ,
ਗੱਜਣ ਮਾਜਰਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ? ਪ੍ਰਤਾਪ ਸਿੰਘ ਬਾਜਵਾ ਹੁਣ ਹਾਈ ਕੋਰਟ ਦਾ ਵੀ ਰੁਖ ਕਰ ਚੁੱਕੇ ਨੇ, ਕੱਲ ਇਸ ਮਸਲੇ ਦੇ ਉੱਪਰ ਸੁਣਵਾਈ ਵੀ ਹੋਏਗੀ।
ਕੀ ਨਾਮ ਹੈ?
ਕਿਉਂਕਿ ਹੁਣ ਵਿਸਾਖੀ ਦਾ ਵੀ ਤਿਉਹਾਰ ਸੀ, ਲੋਕਾਂ ਨੇ ਵੱਡੀ ਗਿਣਤੀ 'ਚ ਇਕੱਠੇ ਹੋਣਾ। ਅਜਿਹੇ ਬਿਆਨ ਇਕੱਠਾਂ 'ਚ ਦੇਣੇ ਕੋਈ ਸ਼ੋਭਾ ਨਹੀਂ ਦਿੰਦੇ।
ਇਸ ਕਰਕੇ ਜਿੱਥੇ ਬਾਜਵਾ ਸਾਹਿਬ ਨੂੰ ਇਸ ਕੰਮ ਦੇ ਵਿੱਚ ਸਰਕਾਰ ਵੱਲੋਂ ਦੇਰੀ ਹੋ ਰਹੀ ਹੈ, ਅੱਜ ਅਸੀਂ ਵੱਡੇ ਇਕੱਠ ਦੇ ਰੂਪ ਦੇ ਵਿੱਚ ਆਮ ਆਦਮੀ ਪਾਰਟੀ ਦੇ ਸਾਰੇ ਵਲੰਟੀਅਰ ਇਕੱਠੇ ਹੋ ਕੇ ਸਰਕਾਰ ਨੂੰ ਇਹ ਵੀ ਬੇਨਤੀ ਕਰਦੇ ਹਾਂ ਵੀ ਜਿੰਨੀ ਛੇਤੀ ਹੁੰਦਾ ਓਨੀ ਛੇਤੀ ਕਾਰਵਾਈ ਕਰਕੇ ਜੋ ਇਹਨਾਂ ਤੇ ਬਣਦੀ ਸਜ਼ਾ ਹੈ ਜਾਂ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੈ ਉਹ ਕੀਤੀ ਜਾਵੇ।
ਆਪੋਜੀਸ਼ਨ ਲੀਡਰ ਦੀ ਜੇ ਉਹ ਸਹਿਯੋਗ ਨਹੀਂ ਦੇ ਰਹੇ ਤਾਂ ਸਰਕਾਰੀ ਜਿਹੜੀ ਉਹਨਾਂ ਨੇ ਸਹੁੰ ਚੁੱਕੀ ਆ ਉਹਦਾ ਵੀ ਕਾਨੂੰਨ ਉਹਦਾ ਉਲੰਘਣਾ ਕਰ ਰਹੇ ਨੇ। ਹੁਣ ਉਹ ਜੇ ਦਹਿਸ਼ਤ ਦਾ ਮਾਹੌਲ ਪੈਦਾ ਕਰਨਾ ਚਾਹੁੰਦੇ ਨੇ ਜਿਹਦੇ ਨਾਲ ਸਾਡੇ ਵਪਾਰ ਤੇ ਅਸਰ ਪਊ, ਸਾਡੇ ਵਪਾਰੀ ਡਰਨਗੇ ਤੇ ਪੰਜਾਬ ਦੇ ਵਿੱਚ ਆਰਥਿਕ ਹਾਲਤ ਪਹਿਲਾਂ ਹੀ ਕਾਂਗਰਸ ਦੇ ਅਕਾਲੀ ਦਲ ਨੇ ਬਹੁਤ ਬਰਬਾਦ ਕੀਤੀ ਤੇ ਅਸੀਂ ਤਾਂ ਮਾਹੌਲ ਸ਼ਾਂਤੀ ਦਾ ਚਾਹੁੰਦੇ ਹਾਂ ਵੀ ਜੇ ਉਹਨਾਂ ਕੋਲੇ ਕੱਲ ਨੂੰ ਕੋਈ ਅਨਿਆਈ ਜਾਨ ਜਾਂਦੀ ਆ, ਉਹਦਾ ਜ਼ਿੰਮੇਵਾਰ ਕੌਣ ਆ?
ਧੰਨਵਾਦ ਦੋਸਤੋ। ਦੋ ਨਾਰੇ ਲਾਵਾਂਗੇ ਕਿਉਂਕਿ ਮੀਡੀਆ ਵਾਲੇ ਸਾਥੀ ਕਾਫੀ ਵੱਡੀ ਗਿਣਤੀ 'ਚ ਪਹੁੰਚੇ ਨੇ, ਚਲੋ ਇਹਨਾਂ ਨੇ ਵੀ ਬਾਈਕਾਂ ਲੈਣੀਆਂ, ਪਰ ਇਹਨਾਂ ਨੂੰ ਹਜੇ ਤੱਕ ਇਹ ਨਹੀਂ ਪਤਾ ਵੀ ਕਿੰਨੇ ਕੁ ਸਾਥੀ ਪਹੁੰਚ ਗਏ।
ਜੇ ਇਹਨਾਂ ਨੂੰ ਪਤਾ ਹੋਵੇ, ਜਾਣਕਾਰੀ ਇਹ ਦਿੰਦੇ ਨਹੀਂ, ਕੱਲ ਨੂੰ ਕਿਤੇ ਬੰਬ ਬਲਾਸਟ ਹੋ ਜਾਂਦਾ, ਉਹ 'ਚ 5-10 ਦੀ ਕੈਜੂਅਲਟੀ ਹੋ ਜਾਂਦੀ ਆ, ਉਹਦਾ ਬਹੁਤ ਘਨੌਰ ਘੋਰ ਅਪਰਾਧ ਹੋ
ਤੁਸੀਂ ਦੋਵੇਂ ਹੱਥ ਖੜੇ
ਦੇਖੋ ਜੀ,
ਜਾਂਦਾ। ਇਸ ਕਰਕੇ ਬਾਜਵਾ
ਕਰਕੇ ਨਾਰੇ ਦਾ ਜਵਾਬ
ਜੇ ਅਸੀਂ ਆਵਾਜ਼ ਦਬਾਈ
ਸਾਹਿਬ ਨੂੰ ਅਸੀਂ ਬੇਨਤੀ
ਗਰਜਵੀਂ
ਹੁੰਦੀ
ਵੀ ਕਰਦੇ ਹਾਂ
ਆਵਾਜ਼ ਨਾਲ ਦਿਓ
ਆਪੋਜੀਸ਼ਨ
ਵੀ
ਤਾਂ ਕਿ
ਤੇ ਉਹ ਗਲਤ ਬਿਆਨਬਾਜ਼ੀ
ਕਾਨੂੰਨ ਦਾ ਸਹਿਯੋਗ
ਬਾਜਵਾ ਸਾਹਿਬ ਨੂੰ
ਕਿਉਂ ਕਰਦੇ?
ਦਿਓ, ਇਹੋ ਜਿਹੀ
ਪਤਾ ਲੱਗ ਜੇ ਵੀ ਹਾਂ ਭਾਈ ਇਹ
ਕਹਾਣੀ ਕਿੱਥੋਂ ਸ਼ੁਰੂ ਹੋਈ?
ਮਤ ਗੱਲ ਕਰੋ ਜਿਹਨਾਂ ਦੇਸ਼ ਦੇ
ਝਾੜੂ ਵਾਲੇ ਜਿਹੜੇ ਵੱਡੀ ਗਿਣਤੀ 'ਚ ਆ ਗਏ।
ਕਹਾਣੀ ਇੱਥੋਂ ਸ਼ੁਰੂ ਹੋਈ ਕਿ ਉਹਨਾਂ ਨੇ ਪ੍ਰੈਸ ਵਿੱਚ
ਵਿੱਚ ਡਰ ਪੈਦਾ ਹੋਵੇ, ਸਟੇਟ ਦੇ ਵਿੱਚ
ਆਮ ਆਦਮੀ
ਬਿਆਨ ਦਿੱਤਾ,
ਅੱਜ
ਪਾਰਟੀ।
ਗਲਤ ਬਿਆਨ ਦਿੱਤਾ,
ਡਰ ਤੋਂ ਪੰਜਾਬ ਨੂੰ
ਹੋਰ
ਜਿਹੜਾ ਕਿ
ਮਸਾਂ ਕੱਢਿਆ
ਠੀਕ ਨੇ ਭਾਈ, ਹੱਥ ਜੇ ਕਰ
ਉਹ ਇੱਕ ਸੰਵਿਧਾਨਿਕ ਪੋਸਟ ਤੇ ਬੈਠੇ ਨੇ, ਉਹ
ਤੇ ਅਸੀਂ ਤਾਂ ਲੋਕਾਂ ਦਾ ਵਿਕਾਸ ਕਰਨਾ,
ਆਮ ਆਦਮੀ ਪਾਰਟੀ,
ਲੀਡਰ ਆਫ ਆਪੋਜੀਸ਼ਨ ਨੇ,
ਅਸੀਂ ਤਾਂ ਲੋਕਾਂ ਨੂੰ ਰੁਜ਼ਗਾਰ ਦੇਣਾ, ਅਸੀਂ ਤਾਂ ਦੇਸ਼ ਦੇ ਵਿੱਚ ਇੰਡਸਟਰੀ ਲੈ
ਆਮ ਆਦਮੀ ਪਾਰਟੀ,
ਐਕਸਪੀਰੀਅੰਸ ਲੀਡਰ ਵੱਲੋਂ ਇਹੋ ਜਿਹੀ
ਕੇ ਆਉਣੀ ਆ। ਇਹਨਾਂ ਦੇ
ਪੰਜਾਬ ਦੇ ਦੋਸ਼ੀ
ਬਿਆਨਬਾਜ਼ੀ ਕਰਨੀ,
ਬਿਆਨ ਦੇ ਨਾਲ
ਮੁਰਦਾਬਾਦ।
ਮੈਂ ਸਮਝਦਾ ਕਿ ਬੜੀ ਅਫਸੋਸ ਵਾਲੀ ਗੱਲ ਆ
ਕਿਵੇਂ ਆਊਗੀ ਇੰਡਸਟਰੀ? ਲੱਗਦਾ ਹਜੇ
ਪੰਜਾਬ
ਕਿ ਅਸੀਂ
32
'ਚ ਡਰ
ਇਹ ਪੰਜਾਬ
ਬੰਬ ਪਏ ਨੇ,
ਫੈਲਾਉਣ ਵਾਲੇ ਦੋਸ਼ੀ।
ਨੂੰ ਅਮਨ,
ਖਬਰਾਂ ਕਿੱਥੇ ਚੱਲਣੇ ਨੇ ਉਹ? ਜੇ ਉਹ ਚੱਲਣੇ ਨੇ ਕੱਲ੍ਹ ਨੂੰ ਕਿਤੇ ਵੀ ਚੱਲ ਸਕਦੇ ਨੇ।
ਧੰਨਵਾਦ ਜੀ। ਸਤਿ ਸ਼੍ਰੀ ਅਕਾਲ।
ਇਹ ਤੁਸੀਂ ਇਸ ਦੀ ਨਾ ਆਰਥਿਕ ਤੌਰ ਤੇ ਵਿਸ਼ਲੇਸ਼ਣ ਕਰਕੇ ਦੇਖਿਓ, ਇਹ ਪੰਜਾਬ ਦੇ ਲਈ ਇਹ ਨਹੀਂ ਹੈਗਾ ਵੀ ਬਿਆਨ ਆ ਪੋਲੀਟੀਕਲ ਗੱਲ ਹੋ ਗਈ। ਇਹ ਸਾਡੇ ਆਉਣ ਵਾਲੇ ਪਤਾ ਨਹੀਂ 10 ਸਾਲ 5 ਸਾਲ ਪਹਿਲਾਂ ਹੀ ਸਾਡੀ ਇੰਡਸਟਰੀ ਅੱਤਵਾਦ ਕਰਕੇ ਬਾਹਰ ਗਈ ਆ।
ਸਾਰਿਆਂ ਨੂੰ ਬੇਨਤੀ ਹੈ, ਪੂਰੇ ਜੋਸ਼ ਨਾਲ ਆਪਾਂ ਦੋ ਨਾਰੇ ਲਾਈਏ।
ਜੇ ਹੁਣ ਲੋਕ ਡਰ ਗਏ, ਕੌਣ ਆਊਗਾ ਇੱਥੇ, ਵਪਾਰ ਕਿਵੇਂ ਚੱਲੂਗਾ?
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ।
ਇਹ ਇਕੱਲੀ ਇਹ ਨਹੀਂ ਹੈਗੀ ਵੀ ਬਿਆਨ ਦਿੱਤਾ ਉਹਨਾਂ ਨੇ।
ਤੁਸੀਂ ਅੱਜ ਹੱਥ ਦੇ ਵਿੱਚ ਆ ਕਾਂਗਰਸ ਦਾ ਹੱਥ ਅੱਤਵਾਦੀਆਂ ਦੇ ਨਾਲ ਸਲੋਗਨ ਲੈ ਕੇ ਸੜਕ ਦੇ ਉੱਪਰ ਉਤਰੇ ਹੋਏ ਹੋ। ਦੂਜੇ ਪਾਸੇ ਜਦੋਂ ਬਾਜਵਾ ਸਾਹਿਬ ਨੂੰ ਇਸ ਮਸਲੇ ਤੇ ਪੁੱਛਿਆ ਜਾਂਦਾ, ਉਹ ਕਹਿੰਦੇ ਮੇਰੇ ਪਰਿਵਾਰ ਨੇ ਹੰਡਾਇਆ ਅੱਤਵਾਦ, ਕਹਿੰਦੇ ਸਾਡੇ ਪਰਿਵਾਰ ਦੇ ਵਿੱਚ ਵੀ ਤਸ਼ੱਦਦ ਢਾਈ ਗਈ ਹੈ ਔਰ ਕਹਿੰਦੇ ਅਮੂਮਨ ਕਈ ਕਾਂਗਰਸੀ ਇਹੋ ਜਿਹੇ ਨੇ ਜਿਹੜੇ ਉਸ ਤਸ਼ੱਦਦ ਨੂੰ ਦੇਖ ਸਕੇ ਨੇ।
ਮੰਚ ਤੇ ਬਿਰਾਜਮਾਨ ਬਹੁਤ ਸਤਿਕਾਰਯੋਗ ਸਾਡੇ ਸੂਬੇ ਦੇ ਜਨਰਲ ਸਕੱਤਰ, ਚੇਅਰਮੈਨ ਪੰਜਾਬ ਬੋਰਡ ਸਰਦਾਰ ਪ੍ਰਕਾਸ਼ ਸਿੰਘ ਜੀ ਬੱਸਟ,
ਨਹੀਂ, ਐਦਾਂ ਦੀ ਗੱਲ ਦੇਖੋ, ਜਦੋਂ ਸਬੂਤ ਮਿਲਦੇ ਹੁਣ ਸਬੂਤਾਂ ਦੇ ਆਧਾਰ ਤੇ ਆ, ਜਿਨ੍ਹਾਂ ਨੇ ਹੰਡਾਇਆ, ਬਹੁਤ ਪਰਿਵਾਰਾਂ ਨੇ ਹੰਡਾਇਆ, ਉਹਨਾਂ ਦੇ ਬਾਅਦ ਚ ਸੰਬੰਧ ਵੀ ਪੈਦਾ ਹੋਏ ਨੇ।
ਕੈਬਨਿਟ ਮਿਨਿਸਟਰ ਡਾਕਟਰ ਰਣਜੋਤ ਸਿੰਘ ਜੀ ਬੈਂਸ, ਸੂਬਾ ਪੱਧਰ ਦੇ ਸਮੂਹ ਚੇਅਰਮੈਨ ਸਾਹਿਬਾਨ,
ਇਹ ਗੱਲ ਇਹ ਨਹੀਂ ਹੈਗੀ ਵੀ ਹੰਡਾਇਆ ਤੇ ਹੋ ਸਕਦਾ ਉਸ ਸਮੇਂ ਤੋਂ ਵੀ ਇਹਨਾਂ ਦੀ ਕਿਸੇ ਨੂੰ ਕਿਸੇ ਨਾਲ ਕੋਈ ਨਾ ਕੋਈ ਰਾਬਤੇ 'ਚ ਹੋਣ, ਏਜੰਸੀਆਂ ਹੋਣ, ਦੂਜੇ ਨਾਲ ਹੋਵੇ।
ਸਮੂਹ ਮਾਰਕੀਟ ਕਮੇਟੀ ਚੇਅਰਮੈਨ ਸਾਹਿਬਾਨ ਅਤੇ ਉਹਨਾਂ ਨਾਲ ਵੱਡੀ ਗਿਣਤੀ ਵਿੱਚ ਆਏ ਵਰਕਰ ਸਾਹਿਬਾਨ ਵੀਰੋ,
ਜੇ ਪੰਜਾਬ ਦੇ ਉਹ ਹਾਲਾਤਾਂ ਨੂੰ ਸਮਝਦੇ ਹੋਏ ਜੇ ਇਹਨਾਂ ਨੇ ਦੇਖਿਆ, ਫਿਰ ਤਾਂ ਬਿਲਕੁਲ ਵੀ ਬਿਆਨ ਨਹੀਂ ਸੀ ਬਣਦਾ।
ਵਿਚਾਰਾਂ ਦੀ ਸਾਂਝ ਪਾਉਣ ਤੋਂ ਪਹਿਲਾਂ ਆਪਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਅੱਤਵਾਦ ਦਾ, ਜੇ ਤੁਸੀਂ ਅੱਤਵਾਦੀਆਂ ਦੀ ਗੱਲ ਨੂੰ ਲੁਕਾਉਣਾ, ਸਹਿਯੋਗ ਵਾਲੀ ਗੱਲ ਆ ਇਹ।
ਅੱਜ ਉਹ ਤੁਹਾਡੀ ਪਾਰਟੀ ਖਿਲਾਫ, ਸਰਕਾਰ ਖਿਲਾਫ ਚੰਡੀਗੜ੍ਹ ਦੇ ਵਿੱਚ ਵੀ ਮੋਰਚਾ ਖੋਲ ਕੇ ਬੈਠੇ ਨੇ।
ਇਨਕਲਾਬ, ਇਨਕਲਾਬ, ਆਮ ਆਦਮੀ ਪਾਰਟੀ।
ਇਹ ਉਹਦਾ ਹਰ ਇੱਕ ਨੂੰ ਹੱਕ ਆ ਕਰਨ, ਪਰ ਸੱਚ ਤੇ ਹੋਵੇ ਨਾ। ਜਦੋਂ ਬਿਆਨ ਕਬੂਲ ਕਰ ਲਿਆ, ਕਬੂਲ ਤੋਂ ਬਾਅਦ ਕੀ ਲੋੜ ਆ?
ਵੀਰੋ।
ਕਬੂਲ ਥਾਣੇ ਜਾਣਗੇ, ਇਨਫੋਰਮੇਸ਼ਨ ਦੇਣ, ਏਜੰਸੀਆਂ ਇਨਵੈਸਟੀਗੇਸ਼ਨ ਕਰਨਗੀਆਂ ਤੇ ਨਾ ਉਹਨਾਂ ਨੂੰ ਧਰਨੇ ਦੀ ਲੋੜ ਪਊ, ਨਾ ਸਾਨੂੰ ਲੋੜ ਪਊਗੀ।
ਆਪਾਂ ਜਿਸ ਮਕਸਦ ਲਈ ਅੱਜ ਇਕੱਤਰ ਹੋਏ ਹਾਂ, ਕਿਉਂਕਿ ਬੜਾ ਬਚਗਾਨਾ, ਬੜਾ
ਕਿ
ਜਾਣਕਾਰੀ ਮਿਲ ਰਹੀ ਹੈ ਕਿ 2 ਵਜੇ ਪੇਸ਼ ਹੋ ਰਹੇ ਨੇ ਬਾਜਵਾ ਸਾਹਿਬ ਇਨਵੈਸਟੀਗੇਸ਼ਨ ਏਜੰਸੀ ਦੇ ਸਾਹਮਣੇ।
ਮੰਦਭਾਗਾ ਬਿਆਨ ਉਹ ਵਿਰੋਧੀ ਧਿਰ ਦੇ ਨੇਤਾ, ਮੈਂ ਸਮਝਦਾ ਇੱਕ ਜਿਹੜਾ ਪਾਰਟੀ ਨੇ ਇਹਨੂੰ ਵਿਰੋਧੀ ਧਿਰ ਦਾ ਨੇਤਾ ਸਿਆਣਾ ਹੋਣ ਕਰਕੇ ਬਣਾਇਆ, ਪਰ ਇਹ ਉਦੋਂ ਤੋਂ ਹੀ ਇਹ ਆਪਣੇ ਬਚਕਾਨੇ ਬਿਆਨ, ਪਹਿਲਾਂ ਤਾਂ
ਦੇਖੋ, ਬਾਜਵਾ ਸਾਹਿਬ ਨੂੰ ਪੇਸ਼ ਹੋਣਾ ਹੀ ਪਊਗਾ। ਕਾਨੂੰਨ ਇੰਨਾ, ਕਾਨੂੰਨ ਦੇ ਹੱਥ ਬਹੁਤ ਲੰਮੇ ਹੁੰਦੇ ਨੇ। ਜੇ ਪੰਜਾਬ ਪੁਲਿਸ ਉਹਨਾਂ ਦੇ ਘਰ ਗਈ ਸੀ ਉਹਨਾਂ ਨੂੰ ਪੁੱਛਣ, ਬਤੌਰ ਜ਼ਿੰਮੇਵਾਰ ਆਗੂ ਉਹਨਾਂ ਦਾ ਫਰਜ਼ ਬਣਦਾ ਸੀ ਉਦੋਂ ਹੀ ਦੱਸ ਦਿੰਦੇ।
ਵਿਧਾਨ ਸਭਾ ਦੇ ਵਿੱਚ ਸਾਡੇ ਮਾਨਯੋਗ ਐਮਐਲਏ ਸਾਹਿਬਾਨ ਨੂੰ ਮਟੀਰੀਅਲ ਦੱਸਦਾ ਸੀ,
ਜੇ ਨਹੀਂ ਦੱਸਿਆ ਤਾਂ ਹੀ FIR ਹੋਈ ਹੈ, ਤਾਂ ਹੀ ਸਾਨੂੰ ਇੱਥੇ ਧਰਨਾ ਲਾਉਣਾ ਪਿਆ, ਕਿਉਂਕਿ ਪੰਜਾਬ ਦੇ ਲੋਕ ਅਮਨ ਕਾਨੂੰਨ ਦੀ ਸਥਿਤੀ ਤੋਂ ਬਹੁਤ ਚਿੰਤਤ ਹੋ ਗਏ ਬਾਜਵਾ ਸਾਹਿਬ ਦੇ ਇਸ ਬਿਆਨ ਤੋਂ ਬਾਅਦ।
ਜਾਂ ਫਿਰ ਇਹ ਅੱਤਵਾਦ ਭੜਕਾਊ ਬਿਆਨ ਦੇ ਕੇ ਜਿੱਦਾਂ ਦਾ ਇਹਨਾਂ ਨੇ ਹੁਣ ਦਿੱਤਾ ਹੈ, ਤੇ ਨਾਲੇ ਉਹਨੇ ਪੂਰੀ ਫਿਕਰ ਦੇ ਨਾਲ ਦਿੱਤਾ। ਇਹ ਵੀ ਨਹੀਂ ਕੋਈ ਕਿ ਉਹਨੇ ਆਖਿਆ ਕਿ ਲਗਭਗ ਕਿੰਨੇ ਗ੍ਰਨੇਡ ਆ ਜਾਂ ਇੰਨੇ ਆ।
ਪਰੰਤੂ ਕਾਂਗਰਸ ਪਾਰਟੀ ਜਿਸ ਢੰਗ ਨਾਲ ਇੱਕ ਗਲਤ ਬਿਆਨਬਾਜ਼ੀ ਦਾ ਮਦਦ ਕਰ ਰਹੀ ਹੈ, ਤਾਂ ਸਪਸ਼ਟ ਹੈ ਕਿ ਉਹ ਅੱਤਵਾਦ ਦੀ ਮਦਦ ਕਰ ਰਹੀ ਹੈ।
ਉਹਨੇ ਕਿਹਾ ਜੀ 50 ਦੇ ਕਰੀਬ ਆਏ ਆ, 18 ਚੱਲ ਗਏ ਆ, 32 ਰਹਿ ਗਏ ਆ।
ਲੇਕਿਨ ਉਹ ਕਹਿ ਰਹੇ ਨੇ ਕਿ ਧੱਕੇਸ਼ਾਹੀ ਹੋ ਰਹੀ ਹੈ ਔਰ ਸਰਕਾਰ ਜਿਹੜੀ ਹੈ ਇੱਕ ਸਾਜ਼ਿਸ਼ ਦੇ ਤਹਿਤ ਉਹਨਾਂ ਨੂੰ ਫਸਾਉਣ ਦੀ ਕੋਸ਼ਿਸ਼ ਕਰ
ਕਾਂਗਰਸ ਦੀ ਸਰਕਾਰ ਜਦੋਂ ਜਦੋਂ ਵੀ ਪੰਜਾਬ ਦੇ ਵਿੱਚ ਆਈ ਆ, ਇਹ ਅੱਤਵਾਦ ਹੀ ਲੈ ਕੇ ਆਈ ਆ।
ਤਾਂ ਨਹੀਂ, ਸਾਜ਼ਿਸ਼ ਤਾਂ
ਰਹੀ ਹੈ।
ਆਪਾਂ ਹੱਥਾਂ ਵਿੱਚ ਤਖਤੀਆਂ ਫੜੀਆਂ, ਕਾਂਗਰਸ ਦਾ ਹੱਥ ਅੱਤਵਾਦੀਆਂ ਦੇ ਨਾਲ।
ਤਾਂ ਹੁੰਦੀ ਆ ਜੇ ਅਸੀਂ ਕੁਝ ਗਲਤ ਬਿਆਨਬਾਜ਼ੀ ਕੀਤੀ ਹੋਵੇ। ਗਲਤ ਬਿਆਨਬਾਜ਼ੀ ਤਾਂ ਬਾਜਵਾ ਸਾਹਿਬ ਨੇ ਖੁਦ ਕੀਤੀ ਹੈ ਔਰ ਉਹਦੇ ਬਾਰੇ ਉਹ ਸਪਸ਼ਟ ਨਹੀਂ ਕਰ ਰਹੇ।
ਵੈਸੇ ਇਹ ਨਾਰਾ ਲਾਉਂਦੇ ਹੁੰਦੇ, ਕਾਂਗਰਸ ਦਾ ਹਾਥ ਜਨਤਾ ਕੇ ਸਾਥ, ਮੈਂ ਕਹੂੰਗਾ ਕਾਂਗਰਸ ਦਾ ਹਾਥ ਅੱਤਵਾਦੀਆਂ ਕੇ ਸਾਥ।
ਪੰਜਾਬ ਦਾ ਮਾਹੌਲ ਖਰਾਬ ਕਰਨ ਵਾਸਤੇ ਇਹੋ ਜਿਹੀ ਬਿਆਨਬਾਜ਼ੀ ਕਦੇ ਕੋਈ ਸਰਕਾਰ ਬਰਦਾਸ਼ਤ ਨਹੀਂ ਕਰ ਸਕਦੀ।
ਬਿਲਕੁਲ ਬਿਲਕੁਲ, ਦੇਖੋ ਵੱਡੀ ਗੱਲ ਆਖੀ ਹੈ ਔਰ ਜਿਸ ਢੰਗ ਦੇ ਨਾਲ ਇੱਥੇ ਮੋਰਚਾ ਲੱਗਿਆ ਹੋਇਆ ਹੈ, ਹਾਲਾਂਕਿ ਅੱਜ ਦੋ ਮੋਰਚੇ ਜਿਹੜੇ ਨੇ ਉਸ ਬਿਆਨ ਤੋਂ ਬਾਅਦ ਵੇਖਣ ਨੂੰ ਮਿਲ ਰਹੇ ਨੇ ਔਰ ਇਨ੍ਹੀਂ ਮੋਰਚਿਆਂ ਨੇ ਪੰਜਾਬ ਦੀ ਸਿਆਸਤ ਨੂੰ ਗਰਮਾਇਆ ਹੋਇਆ।
ਕੈਪਟਨ ਸਰਕਾਰ ਦੇ ਵੇਲੇ ਕੈਪਟਨ ਨੇ ਵੀ ਇੱਕ ਵਾਰ, ਤੁਹਾਨੂੰ ਯਾਦ ਹੋਣਾ, ਉਹਨੇ ਕਿਹਾ ਸੀ ਕਿ ਮੈਂ ਸੋਨੀਆ ਗਾਂਧੀ ਨਾਲ ਮੈਂ ਗੱਲ ਕੀਤੀ ਹੈ ਕਿ ਬਾਜਵਾ ਸਾਹਿਬ ਦੇ ਜਿਹੜੇ ਸੰਬੰਧ ਨੇ ਉਹ ਪਾਕਿਸਤਾਨ ਦੇ ਨਾਲ ਆ।
ਬਹਰਹਾਲ ਹੁਣ ਵੇਖਣ ਵਾਲੀ ਗੱਲ ਰਹੇਗੀ ਕਿ ਆਉਣ ਵਾਲੇ ਦਿਨਾਂ 'ਚ ਆ ਮਸਲਾ ਹੋਰ ਕੀ ਨਵੇਂ ਰੰਗ ਵਿਖਾਉਂਦਾ ਔਰ ਜਦੋਂ ਇਨਵੈਸਟੀਗੇਸ਼ਨ ਏਜੰਸੀ ਦੇ ਸਾਹਮਣੇ ਪ੍ਰਤਾਪ ਸਿੰਘ ਬਾਜਵਾ ਪੇਸ਼ ਹੋਣਗੇ ਤੇ ਉੱਥੇ ਆਪਣਾ ਕੀ ਪੱਖ ਰੱਖਦੇ ਹੋਏ ਨਜ਼ਰ ਆਉਂਦੇ ਨੇ।
ਤਾਂ ਵੈਸੇ ਉਹ ਠੀਕ ਸੀਗਾ, ਉਹਨਾਂ ਨੇ ਇਸ ਗੱਲ ਦਾ ਸਬੂਤ ਆਪਾਂ ਨੂੰ ਅੱਜ ਦੇ ਦਿੱਤਾ ਹੈ। ਇਸ ਤੋਂ ਉਹਨੇ ਪੂਰਾ ਸਿੱਧ ਕਰ ਦਿੱਤਾ ਹੈ ਕਿ ਉਸਦੇ ਪੂਰੇ ਸੰਬੰਧ ਹੈਗੇ ਆ।
ਕੈਮਰਾ ਪਰਸਨ ਅਨਿਲ ਦੇ ਨਾਲ ਵਿਨੀਤ ਕਪੂਰ, DainikSavera TV, ਮੋਹਾਲੀ।
ਬਾਕੀ ਇਹਨਾਂ ਲੋਕਾਂ ਦਾ ਮਕਸਦ ਆ ਕਿ ਜਿੱਦਾਂ ਪੰਜਾਬ ਸਰਕਾਰ ਵਧੀਆ ਕੰਮ ਕਰ ਰਹੀ ਹੈ, ਯੁੱਧ ਨਸ਼ਿਆਂ ਵਿਰੁੱਧ ਨੂੰ।